ਅ, ਨਮਸਕਾਰ ਦੋਸਤੋ, Truth Takers page ਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ। ਨਵਾਂ ਸ਼ਹਿਰ ਵਪਾਰ ਮੰਡਲ ਦੇ ਮੈਂਬਰਸ ਵੱਲੋਂ ਅੱਜ ਐਸਐਸਪੀ ਨਵਾਂ ਸ਼ਹਿਰ ਡਾਕਟਰ ਮਹਿਤਾਬ ਸਿੰਘ ਦੇ ਨਾਲ ਮੁਲਾਕਾਤ ਕੀਤੀ ਗਈ। ਪਿਛਲੇ ਦਿਨੀ ਨਵਾਂ ਸ਼ਹਿਰ ਦੇ ਸਿਟੀ ਦੇ ਵਿੱਚ ਹੋਈਆਂ ਕਈ ਚੋਰੀਆਂ ਤੋਂ ਬਾਅਦ ਅੱਜ ਵਪਾਰ ਮੰਡਲ ਦੇ ਜ਼ਿਲ੍ਹਾ ਪ੍ਰਧਾਨ ਚਿੰਟੂ ਅਰੋੜਾ, ਚੇਅਰਮੈਨ ਡਾਕਟਰ ਹਰਮੇਸ਼ ਪੁਰੀ ਅਤੇ ਸੀਨੀਅਰ ਜਿਹੜੇ ਮੈਂਬਰ ਸਾਹਿਬਾਨ ਵੱਲੋਂ ਦੁਕਾਨਦਾਰਾਂ ਨੂੰ ਨਾਲ ਲਾ ਕੇ ਨਾਲ ਲੈ ਕੇ ਐਸਐਸਪੀ ਦੇ ਨਾਲ ਮੁਲਾਕਾਤ ਕੀਤੀ ਗਈ ਤੇ ਅ, ਪੁਲਿਸ ਪ੍ਰਸ਼ਾਸਨ ਨੂੰ ਜਿਹੜਾ ਹੈ ਰਾਤ ਨੂੰ ਜਿਹੜੀ ਆ ਗਸ਼ਤ ਨੂੰ ਜਿਹੜੀ ਆ ਵਧਾਉਣ ਦੀ ਜਿਹੜੀ ਮੰਗ ਕੀਤੀ ਗਈ। ਇਸ ਦੌਰਾਨ ਐਸਐਸਪੀ ਡਾਕਟਰ ਮਹਿਤਾਬ ਸਿੰਘ ਨੇ ਵਪਾਰੀਆਂ ਨੂੰ ਅ, ਵਿਸ਼ਵਾਸ ਦਿਵਾਇਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਨਾ ਵਾਪਰਨ, ਇਸ ਦੇ ਉੱਤੇ ਵਿਸ਼ੇਸ਼ ਜਿਹੜਾ ਧਿਆਨ ਦਿੱਤਾ ਜਾਏਗਾ। ਧੰਨਵਾਦ।
ਅੱਜ ਅਸੀਂ ਐਸਐਸਪੀ ਸਾਹਿਬ ਨੂੰ ਵਪਾਰੀਆਂ ਸਮੇਤ, ਜਿਨ੍ਹਾਂ ਦੇ ਚੋਰੀ ਹੋਈ ਆ ਪਰਸੋਂ, ਮੈਮੋਰੈਂਡਮ ਦੇ ਕੇ ਆਏ ਆ ਔਰ ਉਹਨਾਂ ਨੂੰ ਬੇਨਤੀ ਕਰਕੇ ਆਏ ਆ ਕਿ ਬੇ ਸਾਡਾ ਸ਼ਹਿਰ ਸੇਫ ਨਹੀਂ ਆ, ਕਿਉਂਕਿ ਬਿਨ ਨਾਗਾ ਕੋਈ ਨਾ ਕੋਈ ਸੱਤ ਸ਼ਟਰ ਚੱਕ ਹੋਏ ਆ ਪਰਸੋਂ ਦੀ ਤਰੀਕ ਦੇ ਵਿੱਚ। ਆ ਵਪਾਰੀ ਮੇਰੇ ਨਾਲ ਸਾਰੇ ਭਰਾ ਹੈਗੇ ਆ, ਉਹ ਨਾਲ ਸੀਗੇ ਔਰ ਉਹਨਾਂ ਨੇ ਮੈਨੂੰ ਅਗਲੇ ਦਿਨ ਮੈਨੂੰ ਉੱਥੇ ਆਵਾਜ਼ ਮਾਰੀ, ਮੈਂ ਉੱਥੇ ਹਾਜ਼ਰ ਹੋਇਆ। ਪਰਸੋਂ ਐਸਐਸਪੀ ਸਾਹਿਬ ਇੱਥੇ ਹੈ ਨਹੀਂ ਸੀਗੇ। ਅੱਜ ਅਸੀਂ ਉਹਨਾਂ ਨੂੰ ਸਪੈਸ਼ਲੀ ਮਿਲਣ ਆਏ ਆ ਔਰ ਇਹਨਾਂ ਨੂੰ ਕਹਿਣ ਆਏ ਆ ਕਿ ਸਾਡਾ ਵਪਾਰੀ ਡਰ ਗਿਆ। ਹਰੇਕ ਸ਼ਟਰ ਚੱਕ ਕੇ ਉਹਨਾਂ ਵਿੱਚੋਂ ਕਿਸੇ ਦਾ ਦਸ ਹਜ਼ਾਰ, ਕਿਸੇ ਦਾ ਪੰਦਰਾਂ ਹਜ਼ਾਰ, ਕਿਸੇ ਦਾ। ਵਪਾਰੀ ਤਾਂ ਅੱਗੇ ਬਹੁਤ ਮੁਸ਼ਕਲ 'ਚ ਫਸਿਆ ਪਿਆ ਇਸ ਵੇਲੇ, ਇਸ ਦੇ ਮੌਕੇ ਦੇ ਵਿੱਚ, ਜਿਹਦੇ ਵਿੱਚ ਇਹ ਸਰਵਾਈਵ ਨਹੀਂ ਕਰ ਸਕਦਾ। ਅਸੀਂ ਇੱਕੋ ਗੁਜ਼ਾਰਿਸ਼ ਕੀਤੀ ਆ ਕਿ ਜਿਹੜਾ ਗਸ਼ਤ ਆ ਪੁਲਿਸ ਦਾ ਔਰ ਪੀਸੀਆਰ ਨੂੰ ਵਧਾਇਆ ਜਾਵੇ, ਜਿਹੜੀ ਕਿ ਇਸ ਵੇਲੇ ਨਹੀਂ ਹੈਗੀ। ਅਸੀਂ ਦੂਸਰੀ ਉਹ ਦੂਸਰਾ ਮੈਮੋਰੈਂਡਮ ਕੱਲ੍ਹ ਨੂੰ ਅਸੀਂ ਦੇਣ ਜਾਵਾਂਗੇ ਕਮੇਟੀ ਘਰ ਅ, ਪ੍ਰਧਾਨ ਜੀ ਨੂੰ, ਕਿ ਉਹਨਾਂ ਨੂੰ ਕਹਾਂਗੇ ਕਿ ਸਾਡੀਆਂ ਸਟਰੀਟ ਲਾਈਟਾਂ ਵੀ ਪੂਰੀਆਂ ਜਗਾਈਆਂ ਜਾਣ, ਜਿਹਦੇ ਨਾਲ ਵਪਾਰੀ ਸੇਫ ਹੋਵੇ ਔਰ ਅ, ਸਾਰਾ ਕੰਮ ਸਮੂਥਲੀ ਚੱਲੀ ਜਾਵੇ।
ਕੀ ਅਸ਼ੋਰੈਂਸ ਮਿਲਿਆ ਤੁਹਾਨੂੰ?
ਉਹਨਾਂ ਨੇ ਅਸ਼ੋਰੈਂਸ ਇਹ ਦਿੱਤਾ ਹੈ ਕਿ ਸਾਨੂੰ ਸਭ ਕੁਝ ਪਤਾ ਲੱਗ ਚੁੱਕਾ ਹੈ ਕਿ ਸਾਰੇ ਸਾਡੀ ਜਿਹੜੀ ਟ੍ਰੇਸਰ ਆ, ਉਹ ਜਿਹੜਾ ਬੰਦਾ ਹੈਗਾ, ਜੋ ਵੀ ਹੈਗਾ, ਚੋਰੀ ਜਿਹਨੇ ਵੀ ਕੀਤੀ ਹੈ, ਉਹ ਟਰੇਸ ਹੋ ਚੁੱਕਾ ਹੈ, ਪਰ ਸਾਨੂੰ ਇੱਕ ਦੋ ਦਿਨ ਦਿਓ, ਉਹ ਤੁਹਾਡੇ ਸਾਹਮਣੇ ਅਸੀਂ ਪੇਸ਼ ਹੋਏਗਾ ਸਾਰੇ ਸਾਰੇ ਸਾਹਮਣੇ।